ਤੁਸੀਂ ਵੇਖ ਰਹੇ ਹੋ ਬੀਬੀਸੀ ਪੰਜਾਬ ਟੀਵੀ।
ਹੁੰਦਾ ਏ, ਉੱਥੇ ਆ ਜਾਓ, ਚਾਹੇ ਰਾਮਲੀਲਾ ਮੈਦਾਨ, ਚਾਹੇ ਕੋਈ ਮੈਦਾਨ ਹੋਣ। ਰੱਬ ਦੇ ਵਾਸਤੇ ਕਿਸਾਨ ਲੀਡਰੋ, ਮੇਰੇ ਕਿਸਾਨ ਭਰਾਵੋ, ਬਿਲਕੁਲ ਆਪਣੀਆਂ ਸੜਕਾਂ ਨਾ ਛੱਡਿਓ। ਇਸ ਵੇਲੇ ਸਾਰੇ ਪਾਸਿਓਂ ਆਪਾਂ ਘੇਰ ਲਿਆ ਏ ਦਿੱਲੀ। ਇਹਨਾਂ ਦਾ ਜਿਹੜੀਆਂ ਇਹ ਖਾਣ ਗਿੱਝੇ ਆ, ਮਲਾਈਆਂ, ਰਸਗੁੱਲੇ, ਦੁੱਧ, ਪਨੀਰ, ਇਹਨਾਂ ਦਾ ਸਾਰਾ ਬੰਦ ਸੜਕਾਂ ਕਰਕੇ ਬੰਦ ਕਰ ਦੇਣਾ। ਜਿਹੜੀ
ਲੁਧਿਆਣਾ ਤੋਂ ਲੋਕ ਸਭਾ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਬੇਨਤੀ ਕੀਤੀ ਹੈ ਕਿ ਤੁਹਾਡੇ ਅੰਦੋਲਨ ਨੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦਿੱਤੀਆਂ ਨੇ, ਜੋ ਘਬਰਾਹਟ ਵਿੱਚ ਆ ਕੇ ਕਿਸਾਨਾਂ ਨੂੰ ਕਿਸੇ ਸਟੇਡੀਅਮ ਜਾਂ ਵੱਡੇ ਮੈਦਾਨ 'ਚ ਲਿਆਉਣਾ ਚਾਹੁੰਦੀ ਹੈ, ਜਿਸ ਦੀ ਗਲਤੀ ਉਹ ਨਾ ਕਰਨ, ਕਿਉਂਕਿ ਜੇਕਰ ਕਿਸਾਨਾਂ ਨੇ ਇੱਕ ਵਾਰ ਸੜਕਾਂ ਤੋਂ ਅੰਦੋਲਨ ਚੁੱਕ ਲਿਆ ਤਾਂ ਫਿਰ ਕੇਂਦਰ ਖਿਲਾਫ ਜਿੱਤੀ ਲੜਾਈ ਉਹਨਾਂ ਦੇ ਹੱਥੋਂ ਖੁੱਸ ਜਾਵੇਗੀ। ਐਮਪੀ ਬਿੱਟੂ ਨੇ ਕਿਸਾਨਾਂ ਨੂੰ ਸੰਬੋਧਿਤ ਕਰਦਿਆਂ ਕਿਹਾ ਕਿ ਕਿਸਾਨਾਂ ਨੇ ਦਿੱਲੀ ਨੂੰ ਸਾਰਿਆਂ ਪਾਸਿਓਂ ਘੇਰਾ ਪਾ ਲਿਆ। ਸੜਕਾਂ ਤੇ ਬੈਠੇ ਲੱਖਾਂ ਹੀ ਕਿਸਾਨਾਂ ਦਾ ਜੋਸ਼ ਕਾਰਨ ਮੋਦੀ ਸਰਕਾਰ ਕੰਬਣ ਲੱਗ ਪਈ ਹੈ। ਉਹਨਾਂ ਕਿਹਾ ਕਿ ਦਿੱਲੀ ਨੂੰ ਜਾਂਦਾ ਦੁੱਧ, ਪਨੀਰ ਅਤੇ ਹੋਰ ਜ਼ਰੂਰੀ ਵਸਤਾਂ ਜਦੋਂ ਬੰਦ ਹੋ ਜਾਣਗੀਆਂ, ਜਿਸ ਕਾਰਨ ਕੇਂਦਰ ਨੂੰ ਝੁਕਣਾ ਹੀ ਪਵੇਗਾ।
ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਤੇ ਸਾਰੇ ਲੀਡਰਾਂ ਨੂੰ ਬੇਨਤੀ ਆ, ਜੋ ਇਸ ਵੇਲੇ ਖਬਰਾਂ ਨੇ ਵੀ ਦਿੱਲੀ ਸਰਕਾਰ, ਦਿੱਲੀ ਪੁਲਿਸ, ਸੈਂਟਰ ਝੁਕ ਗਿਆ ਹੈ ਤੇ ਇਹ ਗੱਲ ਕਹਿ ਰਿਹਾ ਵੀ ਕਿਸੇ ਨਾ ਕਿਸੇ ਮੈਦਾਨ ਦੇ ਵਿੱਚ, ਚਾਹੇ ਉਹ ਨਿਰੰਕਾਰੀ ਜਿੱਥੇ ਬਹੁਤ ਵੱਡਾ ਉਹਨਾਂ ਦਾ ਹਮੇਸ਼ਾ ਸਾਲਾਨਾ ਪ੍ਰੋਗਰਾਮ ਹੋ ਰਿਹਾ ਹੁੰਦਾ ਏ, ਉੱਥੇ ਆ ਜਾਓ, ਚਾਹੇ ਰਾਮਲੀਲਾ ਮੈਦਾਨ, ਚਾਹੇ ਕੋਈ ਮੈਦਾਨ ਹੋਣ। ਰੱਬ ਦੇ ਵਾਸਤੇ ਕਿਸਾਨ ਲੀਡਰੋ, ਮੇਰੇ ਕਿਸਾਨ ਭਰਾਵੋ, ਬਿਲਕੁਲ ਆਪਣੀਆਂ ਸੜਕਾਂ ਨਾ ਛੱਡਿਓ। ਬਿਲਕੁਲ ਵੀ ਤੁਸੀਂ ਕਿਸੇ ਮੈਦਾਨ 'ਚ ਨਹੀਂ ਆਉਣਾ। ਜਦੋਂ ਇਹਨਾਂ ਨੇ ਕਿਸੇ ਮੈਦਾਨ 'ਚ ਲਿਆਉਣਾ, ਆਪਣੀ ਲੜਾਈ ਜਿੱਤੀ ਜਿਤਾਈ ਲੜਾਈ ਹੈ ਜਿਹੜੀ, ਉਹ ਇਹਨਾਂ ਦੇ ਹੱਥ ਪੈ ਜੂ। ਇਸ ਵੇਲੇ ਸਾਰੇ ਪਾਸਿਓਂ ਆਪਾਂ ਘੇਰ ਲਿਆ ਏ ਦਿੱਲੀ। ਇਹਨਾਂ ਦਾ ਜਿਹੜੀਆਂ ਇਹ ਖਾਣ ਗਿੱਝੇ ਆ, ਮਲਾਈਆਂ, ਰਸਗੁੱਲੇ, ਦੁੱਧ, ਪਨੀਰ, ਇਹਨਾਂ ਦਾ ਸਾਰਾ ਬੰਦ ਸੜਕਾਂ ਕਰਕੇ ਬੰਦ ਕਰ ਦੇਣਾ। ਜਿਹੜੀਆਂ ਗੱਲ੍ਹਾਂ ਇਹਨਾਂ ਦੀਆਂ ਗੁਲਾਬੀ ਨੇ, ਉਹ ਪੀਲੀਆਂ ਹੋ ਜਾਣੀਆਂ ਦੋ ਦਿਨਾਂ 'ਚ। ਰੱਬ ਦੇ ਵਾਸਤੇ ਸੜਕਾਂ ਨਾ ਛੱਡਿਓ। ਇਹਨਾਂ ਦੀ ਗੱਲ ਕਿਸੇ ਦੇ, ਕਿਉਂਕਿ ਬੜੇ ਬੜੇ ਟੈਕਟਿਕ ਵਰਤਣੇ ਆ, ਬੜੇ ਬੜੇ ਇਹਨਾਂ ਦੇ ਪਲੈਨਿੰਗ ਕਰਨ ਵਾਲੇ ਆਉਣੇ ਆ, ਨਾ ਕਿਸੇ ਦੀਆਂ ਗੱਲਾਂ 'ਚ ਆ ਜਿਓ। ਬਹੁਤ ਕਸ਼ਟ ਨਾਲ ਤੁਸੀਂ ਕਿਸਾਨੋ, ਆਪਣੀ ਨੌਜਵਾਨ ਵੀਰੋ, ਆਪਣੀ ਜੰਗ ਇਹ ਇੱਥੇ ਤੱਕ ਲਿਆਇਓ ਸਿਰੇ ਤੇ, ਕਿਸੇ ਦੀਆਂ ਗੱਲਾਂ 'ਚ ਨਾ ਆਇਓ। ਜਿੰਨਾ ਚਿਰ ਆਪਣੀਆਂ ਸੜਕਾਂ ਬੰਦ ਕਰਤੀਆਂ, ਆਪਾਂ ਸਮਝ ਲਓ ਦਿੱਲੀ ਦਾ ਸਾਹ ਬੰਦ ਕਰਤਾ ਤੁਸੀਂ। ਤੇ ਜਿੰਨਾ ਚਿਰ ਹੁਣ ਨਕੇਲ ਇਹਨਾਂ ਦੇ ਨੱਕ 'ਚ ਨੱਕ 'ਚ ਪੈ ਗਈ ਆ, ਹੁਣ ਨਚਾਉਣ ਡਮਰੂ ਵਜਾਉਣ ਦੀ ਲੋੜ ਆ। ਨਾ ਇਹ ਗਲਤੀ ਕਰ ਲਿਓ ਕਿਸਾਨ ਵੀਰੋ, ਕੋਈ ਲੀਡਰ ਤੁਹਾਨੂੰ ਕਵੇ, ਬਿਲਕੁਲ ਵੀ ਤੁਸੀਂ ਸੜਕਾਂ ਨਹੀਂ ਛੱਡਣੀਆਂ, ਸੜਕਾਂ ਨਹੀਂ ਛੱਡਣੀਆਂ।
ਆਪਣੀਆਂ ਸੜਕਾਂ ਤੇ ਘੇਰਾਬੰਦੀ ਰੱਖਣੀ ਆ ਬਿਲਕੁਲ। ਦਿੱਲੀ ਸਰਕਾਰ ਪੁਲਿਸ ਦੇ ਕਹਿਣ ਤੇ ਕਿਸੇ ਵੀ ਗਰਾਊਂਡ 'ਚ, ਚਾਹੇ ਉਹ ਕੋਈ ਗਰਾਊਂਡ ਹੋਵੇ, ਉਹਦੇ ਵਿੱਚ ਨਹੀਂ ਆਉਣਾ, ਕਿਉਂਕਿ ਤੁਸੀਂ ਸਭ ਬਿਮਾਰੀ ਤੋਂ ਬਚੇ ਹੋਏ ਹੋ। ਦਿੱਲੀ ਦੇ ਅੰਦਰ ਆ ਕੇ ਇੱਥੇ ਕਿੱਥੇ ਆਪਾਂ ਬਾਥਰੂਮ ਨਹਾਵਾਂਗੇ, ਹੋਰ ਪ੍ਰਬੰਧ ਕਰਾਂਗੇ? ਉੱਥੇ ਲੰਬੀਆਂ ਸੜਕਾਂ ਏ, ਟਰਾਲੀਆਂ ਖੜੀਆਂ ਏ, ਖੇਤ ਖੁੱਲੇ ਨੇ, ਢਾਬੇ ਨੇ ਨਾਲ, ਤੁਹਾਡੇ ਕੋਲ ਸਭ ਸਮਾਨ ਆ, ਬਣਾਓ, ਬੈਠੋ। ਤੇ ਸਾਰਾ ਕੁਝ ਇਹਨਾਂ ਦਾ ਹੁਣ ਬੰਦ ਹੋ ਗਿਆ। ਜੇ ਇਹਨਾਂ ਨੇ ਸੜਕਾਂ ਛੁਡਾ ਲਈਆਂ ਆਪਾਂ ਤੋਂ, ਸਮਝ ਲਓ ਇਹਨਾਂ ਦਾ ਜਿਹੜਾ ਸਾਹ ਆਪਾਂ ਘੁੱਟਿਆ ਏ, ਉਹ ਸਾਹ ਉਦੋਂ ਹੀ ਖੁੱਲ ਜਾਣਾ। ਮੈਂ ਨਹੀਂ ਕਹਿੰਦਾ ਕਿਸੇ ਨਾਲ ਆਪਾਂ ਲੜਾਈ ਲੜਨੀ ਆ, ਆਪਣਾ ਦੇਸ਼ ਆ, ਸ਼ਾਂਤੀਮਈ ਤਰੀਕੇ ਨਾਲ, ਪਰ ਬਥੇਰਾ ਦੋ ਮਹੀਨੇ ਆਪਾਂ ਤਰਸਦੇ ਰਹੇ ਆ, ਮਿੰਨਤਾਂ ਕਰਦੇ ਰਹੇ ਆ, ਆਪਣੀਆਂ ਟ੍ਰੇਨਾਂ ਕਰਾ ਕੇ ਆਪਾਂ ਚਾਲੀ ਹਜ਼ਾਰ ਕਰੋੜ ਦਾ ਨੁਕਸਾਨ ਕਰਾ ਲਿਆ। ਆਪਾਂ ਆਪਣੀਆਂ ਮਾਵਾਂ, ਧੀਆਂ, ਦਾਦੇ, ਦਾਦੀਆਂ, ਬੱਚੇ ਸੜਕਾਂ ਤੇ ਦੋ ਦੋ ਮਹੀਨੇ ਆਪਣੇ ਆਪ ਨੂੰ ਤਪਾਇਆ ਪਹਿਲਾਂ, ਹੁਣ ਸੜਕਾਂ ਨਾ ਛੱਡ ਦਿਓ। ਕੋਈ ਕੁਛ ਕਹੀ ਜਾਏ, ਮੇਰੀ ਤੁਹਾਨੂੰ ਬੇਨਤੀ ਆ, ਜੇ ਅਸੀਂ ਪੋਲੀਟੀਕਲ ਲੋਕ ਆ ਕੇ ਸਪੀਚਾਂ ਕਰਦੇ ਆ ਜਾਂ ਆਉਂਦੇ ਆ, ਫਿਰ ਉਹ ਗੱਲ ਹੋਰ ਪਾਸੇ ਚਲੀ ਜਾਂਦੀ ਆ। ਇਸ ਕਰਕੇ ਮੈਂ ਇਹ ਰਾਹੀਂ, ਇਸ ਫੇਸਬੁੱਕ ਰਾਹੀਂ ਤੁਹਾਨੂੰ ਵੱਟਸਅੱਪ ਰਾਹੀਂ ਮੈਸੇਜ ਦਿੰਨਾ, ਰੱਬ ਦੇ ਵਾਸਤੇ ਕਿਸੇ ਦੇ ਵੀ ਕਹਿਣ ਤੇ ਸੜਕਾਂ ਨਹੀਂ ਛੱਡਣੀਆਂ। ਬਸ ਇਹ ਹੁਣ ਕਾਮਯਾਬੀ ਆਪਣੀ, ਬਹੁਤ ਔਖੇ ਤੁਸੀਂ ਇਹ ਕਾਮਯਾਬੀ ਤੇ ਪਹੁੰਚੇ ਹੋ, ਤੇ ਇਹ ਆਪਣੀਆਂ ਸ਼ਰਤਾਂ ਮੰਨਣਗੇ, ਹੁਣ ਪਿਆਰ ਨਾਲ ਮੰਨਣਗੇ, ਪਰ ਜੇ ਤੁਸੀਂ ਸੜਕਾਂ ਛੱਡਤੀਆਂ ਫਿਰ ਆਪਣੇ ਹੱਥੋਂ ਸਮਝ ਲਓ ਲਗਾਮ ਫੇਰ ਚਲੀ ਗਈ। ਬਿਲਕੁਲ ਕਿਸੇ ਦੀ ਗੱਲ ਨਹੀਂ ਮੰਨਣੀ। ਧੰਨਵਾਦ।
ਸਬਸਕ੍ਰਾਈਬ ਕਰੋ ਬੀਬੀਸੀ ਪੰਜਾਬ ਟੀਵੀ ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।